ਰਵਨੀਤ ਬਿੱਟੂ ਦੇ ਚਿਹਰੇ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾ ਕੇ ਬੀਜੇਪੀ ਲੜ ਰਹੀ ਹੈ। ਹਾਰਿਆ ਹੋਇਆ ਐਮਪੀ ਇੱਕ ਜਿੱਤੇ ਹੋਏ ਐਮਪੀ ਤੋਂ ਵਧੇਰੇ ਕੰਮ ਕਰਵਾ ਗਿਆ, ਚੜ੍ਹਤ ਕਿਹਦੀ ਹੋ ਗਈ, ਹਾਰੇ ਹੋਏ ਦੀ ਕਿ ਜਿੱਤੇ ਹੋਏ ਦੀ? ਉਹਨਾਂ ਨੂੰ ਕਿਹੜਾ ਪਤਾ ਨਹੀਂ ਸੀ ਕਿ ਪਾਰਟੀ ਵਾਲੇ ਮੈਨੂੰ ਗੱਦਾਰ ਕਹਿਣਗੇ? ਉਹਨਾਂ ਨੂੰ ਕਿਹੜਾ ਪਤਾ ਨਹੀਂ ਸੀ ਕਿ ਲੋਕ ਮੈਨੂੰ ਦਲ ਬਦਲੂ ਕਹਿਣਗੇ? ਕਿ ਇਕੱਲੀ ਐਮਪੀ ਦੇ ਲਈ ਪਾਰਟੀ ਛੱਡੀ ਹੋ ਸਕਦੀ ਹੈ? ਨਹੀਂ। ਉਹ ਕਹਿੰਦੇ ਕਿ ਜਿਹੜੇ ਸਾਨੂੰ ਕਹਿੰਦੇ ਸੀ ਲੁਧਿਆਣਾ ਛੱਡ ਦੋ, ਕਹਿੰਦੇ ਹੁਣ ਅਸੀਂ ਤਾਂ ਫਿਰ ਆ ਗਏ ਲੁਧਿਆਣਾ, ਅਸੀਂ ਵੀ ਇੱਥੇ ਆ, ਉਹ ਵੀ ਇੱਥੇ ਆ। ਤੇ ਫਿਰ ਗਿੱਦੜਬਾਹੇ ਦੇ ਵਿੱਚ ਵੱਡੇ ਸਿੰਗ ਫਸ ਗਏ, ਉੱਥੇ ਵੀ ਬੀਜੇਪੀ ਕੋਈ ਨਾ ਕੋਈ ਖੇਡ ਖੇਡ ਗਈ ਮਿਲ ਕੇ, ਉਹ ਵੀ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਹੱਥੋਂ ਖੁੱਸ ਗਿਆ। ਤਾਂ ਫਿਰ ਤੁਸੀਂ ਸੋਚੋ ਕਿ ਗੱਲ ਰਾਜੇ ਵੜਿੰਗ ਦੇ ਵੱਸੋਂ ਬਾਹਰ ਜਾਂਦੀ ਹੋ ਜਾਣੀ ਹੈ। ਪਰ ਬੀਜੇਪੀ ਪੰਜਾਬ ਦੇ ਵਿੱਚ ਤੀਜੇ ਨੰਬਰ ਦੀ ਵੱਡੀ ਪਾਰਟੀ ਬਣ ਗਈ ਹੈ ਤੇ ਬੀਜੇਪੀ ਤਾਂ ਚਾਹੁੰਦੀ ਇਹ ਸੀ। ਜਿਹੜੀਆਂ ਚੀਜ਼ਾਂ ਲੁਧਿਆਣੇ ਵਾਸੀਆਂ ਦੇ ਲਈ ਰਾਜਾ ਵੜਿੰਗ ਕਰਨਾ ਚਾਹੁੰਦੇ ਨੇ, ਜਿਹੜੀਆਂ ਵਾਅਦੇ ਰਾਜੇ ਵੜਿੰਗ ਨੇ ਲੁਧਿਆਣੇ ਵਾਸੀਆਂ ਦੇ ਨਾਲ ਕੀਤੇ ਨੇ, ਕੀ ਉਹ ਪੂਰੇ ਕਰ ਪਾਉਂਦੇ ਨੇ ਜਾਂ ਫਿਰ ਰਵਨੀਤ ਬਿੱਟੂ ਕੰਧ ਬਣ ਕੇ ਖੜਨਗੇ? ਰਵਨੀਤ ਬਿੱਟੂ ਕਹਿੰਦੇ ਨੇ ਕਿ ਮੈਂ 27 ਤੱਕ ਗਰਾਊਂਡ ਸਾਫ਼ ਕਰਕੇ ਦੇਣਾ। ਮੌਕੇ ਤੇ ਚੌਕਾ ਲਾਉਣ ਵਾਲੇ ਨੂੰ ਅਸਲ ਖਿਡਾਰੀ ਕਹਿੰਦੇ ਆ। ਹੁਣ ਗੇਮ ਤਾਂ ਬੀਜੇਪੀ ਨੇ ਖੇਡਤੀ ਆ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ RMB television. Programme ਲੈ ਕੇ ਹਾਜ਼ਰ ਹੋਏ ਹਾਂ ਗੱਲ ਪਤੇ ਦੀ ਤੁਹਾਡੇ ਨਾਲ ਤੁਹਾਡੇ ਲਈ। ਗੱਲ ਕਰਾਂਗੇ ਰਵਨੀਤ ਬਿੱਟੂ ਦੀ। ਬੀਜੇਪੀ ਵੱਲੋਂ ਉਹ ਚੋਣ ਲੜਦੇ ਨੇ ਲੁਧਿਆਣੇ ਤੋਂ। ਅਮਿਤ ਸ਼ਾਹ ਉਹਨਾਂ ਦੇ ਪੱਖ 'ਚ ਕਾਫੀ ਕੁਝ ਬੋਲ ਕੇ ਜਾਂਦੇ ਵੀ ਗੂੜਾ ਰਿਸ਼ਤਾ ਸਾਡਾ, ਉਹ ਗੂੜੇ ਰਿਸ਼ਤੇ ਬਦਲੇ ਉਹਨਾਂ ਨੂੰ ਕੇਂਦਰੀ ਰਾਜ ਮੰਤਰੀ ਬਣਾਇਆ ਗਿਆ। ਇਸ ਗੱਲ ਤੇ ਚਰਚਾ ਕਰਾਂਗੇ ਤੇ ਇਹਦੇ ਆਉਣ ਵਾਲੇ ਸਿਆਸੀ ਸਮੀਕਰਨ ਕੀ ਹੋਣਗੇ। ਮੇਰੇ ਨਾਲ ਮੇਰੇ ਸਹਿਯੋਗੀ jass grewal. ਜਸ, ਕਿਵੇਂ ਦੇਖਦੇ ਹੋ, ਤੋਹਫਾ ਮਿਲਿਆ ਰਵਨੀਤ ਬਿੱਟੂ ਨੂੰ?
ਜੇ ਰਵਨੀਤ ਬਿੱਟੂ ਦੇ ਪੱਖ ਤੋਂ ਸੋਚਿਆ ਜਾਵੇ ਤਾਂ ਰਵਨੀਤ ਬਿੱਟੂ ਅੱਜ ਬੜੇ ਖੁਸ਼ ਨੇ। ਰਵਨੀਤ ਬਿੱਟੂ ਦਾ ਪਰਿਵਾਰ ਅੱਜ ਬੜਾ ਖੁਸ਼ ਹੈ, ਲੱਡੂ ਵੰਡੇ ਗਏ ਨੇ। ਉਹ ਇੱਕ ਮੈਂ ਤਾਂ ਇਹ ਕਹੂੰਗਾ ਕਿ ਰਵਨੀਤ ਬਿੱਟੂ ਹਾਰ ਕੇ ਵੀ ਜਿੱਤ ਗਏ। ਉਹ ਇੱਕ ਫਿਲਮ ਦਾ ਡਾਇਲੋਗ ਹੈ ਨਾ ਕਿ ਹਾਰ ਕਰ ਜੀਤਨੇ ਵਾਲੇ ਕੋ ਬਾਜੀਗਰ ਕਹਤੇ ਹੈ, ਤੇ ਅੱਜ ਉਹ ਬਾਜੀ ਰਵਨੀਤ ਬਿੱਟੂ ਨੇ ਜਿਹੜੀ ਆ ਉਹ ਮਾਰੀ ਆ। ਮਤਲਬ ਕਿਉਂਕਿ ਅਮਿਤ ਸ਼ਾਹ ਜਿਹੜੇ ਸੀ ਉਹ ਇਸ ਤੋਂ ਪਹਿਲਾਂ ਹੀ ਸੰਕੇਤ ਤਾਂ ਜਿਹੜੇ ਦੇ ਗਏ ਸੀ ਕਿ ਭਾਈ ਅਸੀਂ ਚੰਗਾ ਅਹੁਦਾ, ਚੰਗੀ ਪਾਵਰ ਇਹਨੂੰ ਦੇਵਾਂਗੇ। ਭਾਵ ਇਹ ਤਾਂ ਤੈਅ ਸੀ ਕਿ ਇਹ ਕੇਂਦਰ ਦੇ ਵਿੱਚ ਮੰਤਰੀ ਦੇ ਤੌਰ ਤੇ ਜਾਣਗੇ। ਇੱਕ ਹੋਰ ਵੀ ਗੱਲ ਆ ਨਾ ਕਿ ਕਿਉਂਕਿ ਜੇਕਰ ਅਸੀਂ ਕਾਂਗਰਸ ਦੇ ਵਿੱਚ, ਜਦੋਂ ਕਾਂਗਰਸ ਦੇ ਵਿੱਚ ਸੀ, ਇਹਨਾਂ ਦੇ ਪਰਿਵਾਰ ਨੂੰ ਮਤਲਬ ਜੇ ਆਪਾਂ ਦੇਖੀਏ ਤਾਂ ਬੜਾ ਕੁਝ ਮਿਲਿਆ, ਕਾਂਗਰਸ ਨੇ ਬੜਾ ਕੁਝ ਦਿੱਤਾ। ਇਹ ਵੀ ਨਹੀਂ ਕਹਿ ਸਕਦੇ ਕਾਂਗਰਸ ਨੇ ਨਹੀਂ ਦਿੱਤਾ। ਮੁੱਖ ਮੰਤਰੀ, ਡੀਐਸਪੀ ਵੀ ਇਹਨਾਂ ਦੇ ਪਰਿਵਾਰ ਨੂੰ ਜਿਹੜਾ ਹੈਗਾ ਦਿੱਤਾ ਆ, ਐਮਪੀ ਹੈ, ਮਤਲਬ ਬਹੁਤ ਕੁਝ ਦਿੱਤਾ।
ਇੱਕੋ ਇੱਕ ਪਰਿਵਾਰ ਹੈ ਜਿਹਨੂੰ ਸਭ ਤੋਂ ਵੱਧ ਦਿੱਤਾ ਹੋਣਾ।
ਇੱਕੋ ਇੱਕ ਪਰਿਵਾਰ ਮਤਲਬ ਸ਼ਾਇਦ ਇੱਕ ਹੋ ਸਕਦਾ ਕਿ ਪਿਛੋਕੜ ਦੇ ਵਿੱਚ ਹੋਰ ਬੜੇ ਪਰਿਵਾਰ ਨੂੰ, ਪਰ ਆਪਾਂ ਦੇਖੀਏ ਤਾਂ ਇੱਕੋ ਇੱਕ ਪਰਿਵਾਰ ਆ ਕਿ ਜਿਹਨੂੰ ਸਭ ਤੋਂ ਵੱਧ ਕੁਝ ਮਿਲਿਆ ਹੋ ਸਕਦਾ। ਜਦੋਂ ਉਹ ਉਸ ਪਾਰਟੀ ਨੂੰ ਛੱਡ ਕੇ ਜਾਂਦਾ ਆ, ਕਿਉਂਕਿ ਇਹ ਨਹੀਂ ਕਿ ਆਪਾਂ ਬਾਹਲੇ ਸੂਝਵਾਨ, ਆਪਾਂ ਨੂੰ ਪਤਾ ਹੁੰਦਾ ਵੀ ਯਾਰ ਜੇ ਉਹ ਪਾਰਟੀ ਛੱਡ ਜੂ ਉਹਨੂੰ ਉਹ ਬਹੁਤ ਕੁਝ ਬੋਲੂ, ਉਹ ਬਹੁਤ ਕੁਝ ਬੋਲੂ। ਮਤਲਬ ਲੀਡਰਾਂ ਨੂੰ ਸਭ ਤੋਂ ਵੱਧ ਪਤਾ ਹੁੰਦਾ, ਉਹ ਤਾਂ ਸਭ ਕੁਝ ਜਾਣੀ ਜਾਣ ਹੁੰਦੇ ਨੇ। ਉਹਨਾਂ ਨੂੰ ਕਿਹੜਾ ਪਤਾ ਨਹੀਂ ਸੀ ਕਿ ਪਾਰਟੀ ਵਾਲੇ ਮੈਨੂੰ ਗੱਦਾਰ ਕਹਿਣਗੇ, ਉਹਨਾਂ ਨੂੰ ਕਿਹੜਾ ਪਤਾ ਨਹੀਂ ਸੀ ਕਿ ਲੋਕ ਮੈਨੂੰ ਦਲ ਬਦਲੂ ਕਹਿਣਗੇ, ਉਹਨਾਂ ਨੂੰ ਕਿਹੜਾ ਪਤਾ ਨਹੀਂ ਸੀ ਕਿ ਲੋਕ ਮੈਨੂੰ ਬੜੀਆਂ ਲਾਹਣਤਾਂ ਵੀ ਪਾਉਣਗੇ, ਬੜਾ ਕੁਝ ਕਹਿਣਗੇ, ਪਰ ਫਿਰ ਵੀ ਉਹਨਾਂ ਨੇ ਪਾਰਟੀ ਛੱਡੀ। ਕਿ ਤੁਹਾਨੂੰ ਕੀ ਲੱਗਦਾ ਕਿ ਉਹਨਾਂ ਨੂੰ ਆਫਰ ਆਈ ਹੋਣੀ ਤੁਸੀਂ ਬੀਜੇਪੀ ਚ ਆਓ ਤੇ ਅਸੀਂ ਐਮਪੀ ਤੁਹਾਨੂੰ ਲੜਾਵਾਂਗੇ ਤੇ ਤੁਸੀਂ ਪਾਰਟੀ ਛੱਡ ਦਿਓ, ਕੀ ਇਕੱਲੀ ਐਮਪੀ ਦੇ ਲਈ ਪਾਰਟੀ ਛੱਡੀ ਹੋ ਸਕਦੀ ਹੈ? ਨਹੀਂ, ਫਿਰ ਐਮਪੀ ਤਾਂ ਉਹ ਕਾਂਗਰਸ ਵੱਲੋਂ ਵੀ ਤਾਂ ਲੜ ਹੀ ਰਹੇ ਸੀ ਨਾ, ਐਮਪੀ ਤਾਂ ਫਿਰ ਕੋਈ ਚੱਕਰ ਹੀ ਨਹੀਂ, ਐਮਪੀ ਤਾਂ ਕਾਂਗਰਸ ਵੱਲੋਂ ਲੜ ਰਹੇ ਸੀ, ਉਹ ਤੁਹਾਨੂੰ ਮਿਲ ਹੀ ਰਿਹਾ ਸੀ। ਵੱਡੇ ਅਹੁਦਿਆਂ ਦੀ ਜਿਹੜੀ ਪੇਸ਼ਕਸ਼, ਹਾਲਾਂਕਿ ਅੱਜ ਰਵਨੀਤ ਬਿੱਟੂ ਇਹ ਕਹਿੰਦੇ ਨੇ ਕਿ ਮੈਨੂੰ ਮੇਰਾ ਪਰਿਵਾਰ ਨਾਰਾਜ਼ ਸੀ ਤੇ ਮੈਨੂੰ ਕਾਲ ਆਉਂਦੀ ਆ ਤੇ ਉਸ ਕਾਲ ਤੋਂ ਬਾਅਦ ਮੈਂ ਪਰਿਵਾਰ ਨੂੰ ਦੱਸਦਾ, ਪਰਿਵਾਰ ਖੁਸ਼ ਹੁੰਦਾ। ਇਹ ਤਾਂ ਚਲੋ ਕਹਿਣ ਦੀਆਂ ਗੱਲਾਂ ਹੁੰਦੀਆਂ ਕੈਮਰੇ ਉੱਤੇ ਦੀਆਂ। ਪਿਛਲੀ ਗੱਲ ਤਾਂ ਇਹ ਸੀ ਕਿ ਇਸ ਚੀਜ਼ ਦਾ ਪਤਾ ਸੀ, ਮਤਲਬ ਸ਼ਾਇਦ ਇਹ ਜਿਹੜਾ ਹੈਗਾ ਇਹ ਵਾਅਦਾ ਹੋਇਆ ਹੋਣਾ ਕਿ ਭਾਈ ਜੇਕਰ ਸੈਂਟਰ ਦੇ ਵਿੱਚ, ਕੇਂਦਰ ਦੇ ਵਿੱਚ ਸਾਡੀ ਸਰਕਾਰ ਬਣਦੀ ਆ ਤਾਂ ਕੇਂਦਰ ਦੇ ਵਿੱਚ ਤੁਹਾਨੂੰ ਮੰਤਰੀਸ਼ਿਪ ਜਿਹੜੀ ਆ ਉਹ ਦਿੱਤੀ ਜਾਊਗੀ। ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਕੋਈ ਸ਼ੱਕ ਨਹੀਂ ਹੈਗਾ। ਹੁਣ ਗੱਲ ਇੱਥੇ ਇੱਕ ਹੋਰ ਕਰ ਲਈਏ, ਗੱਲ ਹੁਣ ਵੜਿੰਗ ਪਰਿਵਾਰ ਦੀ ਜ਼ਰੂਰ ਤੋਰ ਲਈਏ। ਜਿਹੜਾ ਪਰਿਵਾਰ ਗਿੱਦੜਬਾਹਾ ਛੱਡਦਾ ਆ, ਲੁਧਿਆਣੇ ਆਉਂਦਾ ਆ, ਫੌਜ ਵੀ ਨਾਲ ਲੈ ਕੇ ਆਉਂਦਾ।
ਫੌਜ ਵੀ ਨਾਲ ਲੈ ਕੇ
ਜੇ ਕਿਤੇ ਇਹ ਰਵਨੀਤ ਬਿੱਟੂ ਦੇ ਲਈ ਖੁਸ਼ੀ ਦੀ ਗੱਲ ਆ ਤਾਂ ਮੈਨੂੰ ਤਾਂ ਉੱਥੇ ਨਿਰਾਸ਼ਾ ਦੀ ਗੱਲ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਲਈ ਆ। ਅਮਰਿੰਦਰ ਸਿੰਘ ਰਾਜਾ ਵੜਿੰਗ 20,000 ਵੋਟਾਂ ਤੇ ਜਿੱਤ ਜ਼ਰੂਰ ਗਏ, ਲੁਧਿਆਣੇ ਦੇ ਵਿੱਚ ਆ ਜ਼ਰੂਰ ਗਏ। ਅੱਜ ਰਵਨੀਤ ਬਿੱਟੂ ਦੇ ਵਾਈਫ ਦਾ ਮੈਂ interview ਸੁਣ ਰਿਹਾ ਸੀ ਤਾਂ ਉਹ ਕਹਿੰਦੇ ਕਿ ਮਤਲਬ ਉਸ ਤਲਖੀ ਦੇ ਵਿੱਚ ਬੋਲੇ ਜਿਹੜੀ ਤਲਖੀ ਦੇ ਵਿੱਚ ਪਹਿਲਾਂ ਅਮਰਤਾ ਵੜਿੰਗ ਬੋਲਦੇ ਰਹੇ ਆ, ਜਿਹੜੀ ਤਲਖੀ ਦੇ ਵਿੱਚ ਰਾਜਾ ਵੜਿੰਗ ਬੋਲਦੇ ਰਹੇ ਆ। ਉਹ ਕਹਿੰਦੇ ਕਿ ਜਿਹੜੇ ਸਾਨੂੰ ਕਹਿੰਦੇ ਸੀ ਲੁਧਿਆਣਾ ਛੱਡ ਦੋ, ਕਹਿੰਦੇ ਹੁਣ ਅਸੀਂ ਤਾਂ ਫਿਰ ਆ ਗਏ ਲੁਧਿਆਣੇ, ਅਸੀਂ ਵੀ ਇੱਥੇ ਆ, ਉਹ ਵੀ ਇੱਥੇ ਆ, ਤੇ ਫਿਰ ਦੇਖਦੇ ਆ। ਤਾਂ ਹੁਣ ਮਤਲਬ ਇਹ ਆ ਕਿ ਉਹ ਕੇਂਦਰ ਦੇ ਵਿੱਚ ਮੰਤਰੀ ਨੇ, ਇਹ ਐਮਪੀ ਨੇ। ਹੁਣ ਦੇਖਣਾ ਇਹ ਹੋਊਗਾ ਕਿ ਜਿਹੜੀਆਂ ਚੀਜ਼ਾਂ ਲੁਧਿਆਣੇ ਵਾਸੀਆਂ ਦੇ ਲਈ ਰਾਜਾ ਵੜਿੰਗ ਕਰਨਾ ਚਾਹੁੰਦੇ ਨੇ, ਜਿਹੜੀਆਂ ਵਾਅਦੇ ਰਾਜੇ ਵੜਿੰਗ ਨੇ ਲੁਧਿਆਣੇ ਵਾਸੀਆਂ ਦੇ ਨਾਲ ਕੀਤੇ ਨੇ, ਕੀ ਉਹ ਪੂਰੇ ਕਰ ਪਾਉਂਦੇ ਨੇ ਜਾਂ ਫਿਰ ਰਵਨੀਤ ਬਿੱਟੂ ਕੰਧ ਬਣ ਕੇ ਖੜਨਗੇ? ਕਿਉਂਕਿ ਰਵਨੀਤ ਬਿੱਟੂ ਦੇਖੋ ਨਾ ਕਿ ਜਿਹੜੇ ਇਲਾਕੇ ਦਾ ਬੰਦਾ, ਏਰੀਏ ਦਾ ਹੁੰਦਾ ਆ, ਉਹ ਤਾਂ ਇਹੀ ਚਾਹੁੰਦਾ ਹੁੰਦਾ ਕਿ ਜੇਕਰ ਇੱਥੇ ਇੱਕ ਇੱਟ ਵੀ ਲੱਗੇ ਉਹ ਤੇ ਨਾਮ ਮੇਰਾ, ਮਤਲਬ ਨਾਮ ਮੇਰਾ ਚੱਲੇ, ਬਾਹਰੋਂ ਸੰਨ ਕਿਉਂ ਕੋਈ ਲਾਵੇ।
ਬਾਹਰੋਂ ਸੰਨ ਕਿਉਂ ਕੋਈ ਲਾਵੇ,
ਇੱਕ ਤਾਂ ਉਹ ਦੇਖੋ ਉਹਨਾਂ ਦੇ ਲਈ ਇੱਕ ਔਖਾ ਤਾਂ ਹੋਣ ਵਾਲਾ ਆ, ਗਿੱਦੜਬਾਹਾ ਛੱਡ ਕੇ ਨਵੇਂ ਹਲਕੇ ਦੇ ਵਿੱਚ ਜਿਹੜੇ ਹੈਗੇ ਆ ਉਹ ਆਏ ਨੇ, ਭਾਵੇਂ ਆਪਣੀ ਗਿੱਦੜਬਾਹੇ ਵਾਲੀ ਫੌਜ ਨਾਲ ਲਏ, ਪਰ ਉਹ ਫੌਜ ਤਾਂ ਸਿਰਫ ਚੋਣਾਂ ਜਿਤਾਉਣ ਤੱਕ ਸੀ ਨਾ, ਉਸ ਤੋਂ ਬਾਅਦ ਤਾਂ ਫੌਜ ਨੇ ਵਾਪਸ ਚੱਲ ਜਾਣਾ, ਉਸ ਤੋਂ ਬਾਅਦ ਤਾਂ ਫੌਜ ਫਿਰ ਗਿੱਦੜਬਾਹੇ ਲੱਗ ਹੀ ਹੋਣੀ ਆ, ਜ਼ਿਮਨੀ ਚੋਣ ਪਤਾ ਵੀ ਜ਼ਿਮਨੀ ਚੋਣ ਤੈਅ ਆ। ਹੁਣ ਇੱਕ ਚੀਜ਼ ਹੋਰ ਦੇਖੋ ਨਾ, ਇੱਕ ਚੀਜ਼ ਹੋਰ ਉਹਨਾਂ ਦੇ ਲਈ ਔਖਾ ਕਿ ਹੁਣ ਵੱਡਾ ਟਫ ਕੰਪੀਟੀਸ਼ਨ ਗਿੱਦੜਬਾਹੇ ਵੀ ਹੋਣ ਵਾਲਾ।
ਬਿਲਕੁਲ।
ਹੁਣ ਦੇਖੋ ਗਿੱਦੜਬਾਹਾ ਹੁਣ ਵਿਹਲਾ ਹੋ ਗਿਆ, ਗਿੱਦੜਬਾਹੇ ਚ ਅਮਰਤਾ ਵੜਿੰਗ ਨੇ, ਗਿੱਦੜਬਾਹੇ ਵੀ ਕਹਿੰਦੇ ਨੇ ਕਿ ਵੱਡੇ ਸਿੰਗ ਫਸਣ ਵਾਲੇ ਨੇ।
ਜੇ ਨਾ ਚਾਹੁੰਦੇ ਹੋਏ ਵੀ ਗਿੱਦੜਬਾਹੇ ਦੇ ਵਿੱਚ ਵੱਡੇ ਸਿੰਗ ਫਸ ਗਏ, ਉੱਥੇ ਵੀ ਬੀਜੇਪੀ ਕੋਈ ਨਾ ਕੋਈ ਖੇਡ ਖੇਡ ਗਈ ਮਿਲ ਕੇ, ਉਹ ਵੀ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਹੱਥੋਂ ਖੁੱਸ ਗਿਆ, ਤਾਂ ਫਿਰ ਤੁਸੀਂ ਸੋਚੋ ਕਿ ਗੱਲ ਰਾਜੇ ਵੜਿੰਗ ਦੇ ਵੱਸੋਂ ਬਾਹਰ ਜਾਂਦੀ ਹੋ ਜਾਣੀ ਆ।
ਹੂੰ ਖੇਡ ਗਈ। ਹੂੰ ਹੂੰ
ਕਿਉਂਕਿ ਇਸ ਵਾਰ ਵੀ ਜੇ ਗੱਲ ਕਰਾਂ ਤਾਂ 2000 ਜਿਹੜੀ ਹੁਣ ਐਮਪੀ ਦੀ ਚੋਣ ਹੋਈ ਹੈ 2024 ਦੀ, ਤਾਂ ਉਹਦੇ ਵਿੱਚ ਵੀ ਅਮਰਿੰਦਰ ਸਿੰਘ ਰਾਜਾ ਵੜਿੰਗ ਮਤਲਬ ਗਿੱਦੜਬਾਹੇ ਦੇ ਵਿੱਚ 12,000 ਦੀ ਲੀਡ ਜਿਹੜੀ ਆ ਉਹ ਸਰਬਜੀਤ ਸਿੰਘ ਖਾਲਸੇ ਨੂੰ ਮਿਲੀ ਆ।
ਹੂੰ ਬਿਲਕੁਲ ਬਿਲਕੁਲ।
ਇੱਕ ਗੱਲ ਹੋਰ, ਪ੍ਰਿਤਪਾਲ ਸ਼ਰਮਾ ਇੱਥੋਂ ਚੋਣ ਜਿਹੜੀ ਆ ਉਹ ਹਾਰਦੇ ਨੇ, ਪਰ ਆਮ ਆਦਮੀ ਪਾਰਟੀ ਨੇ ਵੀ ਲੀਡ ਭਾਵੇਂ ਕੁਛ ਵੋਟਾਂ ਦੀ ਲਈ ਆ, ਪਰ ਆਮ ਆਦਮੀ ਪਾਰਟੀ ਵੀ ਇੱਥੋਂ ਵੋਟ ਵਧੀ ਆ।
ਹੂੰ ਹੂੰ ਵਧੀਆ।
ਤਾਂ ਹੁਣ ਅਮਰਿੰਦਰ ਸਿੰਘ ਰਾਜਾ ਵੜਿੰਗ ਜੇਕਰ ਵੋਟ ਪਰਸੈਂਟੇਜ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਗਿੱਦੜਬਾਹੇ ਤੋਂ ਖਿਸਕੇ ਨੇ, ਹੇਠਾਂ ਹੋਏ ਨੇ, ਤੀਜੇ ਸਥਾਨ ਤੇ ਜਿਹੜੇ ਹੈਗੇ ਉਹ ਆਏ ਨੇ।
ਹੂੰ ਤੀਜੇ ਸਥਾਨ ਤੇ।
ਤਾਂ ਹੁਣ ਇਹੀ ਆ ਕਿ ਜਿੱਥੇ ਇੱਕ ਘਰ ਦੇ ਵਿੱਚ ਖੁਸ਼ੀ ਆਈ ਤਾਂ ਉੱਥੇ ਦੂਸਰੇ ਘਰ ਦੇ ਵਿੱਚ, ਜਿਨ੍ਹਾਂ ਦੇ ਵਿੱਚ ਇੱਕ ਘਰ ਦੇ ਵਿੱਚ 3 ਦਿਨ ਪਹਿਲਾਂ ਖੁਸ਼ੀ ਆਈ ਸੀ, ਇੱਕ ਘਰ ਦੇ ਵਿੱਚ 3 ਦਿਨ ਬਾਅਦ ਦੇ ਵਿੱਚ ਖੁਸ਼ੀ ਆਈ, ਤਾਂ ਉਹ ਥੋੜਾ ਨਿਰਾਸ਼ਾ ਦੇ ਵਿੱਚ ਜਿਹੜਾ ਹੈਗਾ ਉਹ ਜ਼ਰੂਰ ਹੋਣਗੇ।
ਹੂੰ
ਹੁਣ ਇੱਥੇ ਇੱਕ ਹੋਰ ਦੇਖਣ ਦੀ ਗੱਲ ਉਹ ਹੈ ਨਾ ਕਿ ਇਹ ਨਾ ਸੋਚੋ ਕਿ ਰਵਨੀਤ ਬਿੱਟੂ ਨੂੰ ਕੇਂਦਰ ਦੇ ਵਿੱਚ ਮੰਤਰੀ ਬਣਾਇਆ, ਮਤਲਬ ਬੀਜੇਪੀ ਪੰਜਾਬ ਤੇ ਪੂਰਾ ਫੋਕਸ ਕਰ ਰਹੀ ਆ।
ਬਿਲਕੁਲ।
ਸ਼ਾਇਦ ਲੋਕ ਖੁਸ਼ ਹੋਣਗੇ ਕਿ ਬੀਜੇਪੀ ਨੂੰ ਪੰਜਾਬ ਦੇ ਵਿੱਚੋਂ ਕੋਈ ਸੀਟ ਨਹੀਂ ਲਿਜਾਣ ਦਿੱਤੀ ਜਾਂ ਬੀਜੇਪੀ ਦੇ ਵਿੱਚ ਪੰਜਾਬ ਚੋਂ ਕੋਈ ਸੀਟ ਨਹੀਂ ਗਈ, ਪਰ ਬੀਜੇਪੀ ਪੰਜਾਬ ਦੇ ਵਿੱਚ ਤੀਜੇ ਨੰਬਰ ਦੀ ਵੱਡੀ ਪਾਰਟੀ ਬਣ ਗਈ ਹੈ।
ਬਿਲਕੁਲ।
ਤੇ ਬੀਜੇਪੀ ਤਾਂ ਚਾਹੁੰਦੀ ਇਹ ਸੀ, ਬੀਜੇਪੀ ਤਾਂ ਲੜ 27 ਦੇ ਲਈ ਰਹੀ ਆ।
ਹੂੰ ਬਿਲਕੁਲ।
ਹੁਣ ਕੀ ਇਹ ਸੋਚਿਆ ਜਾ ਸਕਦਾ ਕਿ ਰਵਨੀਤ ਬਿੱਟੂ ਦੇ ਚਿਹਰੇ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾ ਕੇ ਬੀਜੇਪੀ ਲੜ ਰਹੀ ਹੈ?
ਹੂੰ ਹੋ ਸਕਦਾ।
ਹੋ ਸਕਦਾ, ਕਿਉਂ ਨਹੀਂ ਹੋ ਸਕਦਾ?
ਹੂੰ
ਰਵਨੀਤ ਬਿੱਟੂ ਇਸ ਚੀਜ਼ ਨੂੰ ਖੁਦ ਅੱਜ ਮੰਨੇ ਨੇ, ਕਬੂਲੇ ਨੇ, ਕਿਉਂਕਿ ਰਵਨੀਤ ਬਿੱਟੂ ਨੂੰ ਇੱਕ ਚੀਜ਼ ਸਵਾਲ ਪੁੱਛਿਆ ਗਿਆ ਕਿ ਭਾਈ ਜੇਕਰ ਮੁੱਖ ਮੰਤਰੀ ਦੇ ਚਿਹਰੇ ਦੇ ਤੌਰ ਤੇ ਤੁਹਾਨੂੰ ਲੜਾਇਆ ਜਾਵੇ ਤੁਸੀਂ ਲੜੋਗੇ?
ਹੂੰ ਹੂੰ
ਉਹ ਕਹਿੰਦੇ ਕਿਉਂ ਨਹੀਂ, ਮੈਂ ਕਿਉਂ ਨਹੀਂ ਲੜਾਂਗਾ, ਮੈਂ ਲੜਾਂਗਾ।
ਹੂੰ ਹੂੰ
ਕਿਉਂਕਿ ਹੁੰਦਾ ਵੀ ਹੈ ਨਾ ਕਿ ਹੁਣ ਜੇਕਰ ਕੋਈ ਐਮਐਲਏ ਖੜਾ ਹੁੰਦਾ, ਉਹ ਇਕੱਲੇ ਐਮਐਲਏ ਸ਼ਿਪ ਲਈ ਥੋੜ੍ਹੀ ਨਾ ਹੁੰਦਾ, ਉਹਨੂੰ ਹੁੰਦਾ ਕਿ ਭਾਈ ਮੈਨੂੰ ਜਿਹੜਾ ਹੈਗਾ ਮੰਤਰੀ ਦਾ ਅਹੁਦਾ ਮਿਲੇ, ਮੈਨੂੰ ਭਾਈ ਮੈਂ ਐਮਪੀ ਦੀ ਟਿਕਟ ਮਿਲੇ। ਜਦੋਂ ਐਮਪੀ ਜਿੱਦਾਂ ਅਗਲਾ ਕਹਿੰਦਾ ਭਾਈ ਮੈਂ ਕੇਂਦਰ ਦੇ ਵਿੱਚ ਵਜ਼ੀਰ ਬਣਾ, ਮਤਲਬ ਤੁਹਾਡੀਆਂ ਇੱਛਾਵਾਂ ਤਾਂ ਕਦੇ ਮਰਨੀਆਂ ਮਿਟਣੀਆਂ ਨਹੀਂ ਚਾਹੀਦੀਆਂ। ਜੇ ਇੱਛਾਵਾਂ ਮਰ, ਕਹਿੰਦੇ ਨਹੀਂ ਹੁੰਦੇ ਕਿ ਖੜਾ ਪਾਣੀ ਆ, ਜੇਕਰ ਪਾਣੀ ਖੜ ਜੇ ਉਹਦੇ ਵਿੱਚੋਂ ਵੀ ਮੁਸਕ ਆਉਣ ਲੱਗ ਜਾਂਦਾ, ਇੱਛਾਵਾਂ ਤਾਂ ਹੋਣੀਆਂ ਚਾਹੀਦੀਆਂ ਨੇ।
ਹੂੰ
ਤਾਂ ਰਵਨੀਤ ਬਿੱਟੂ ਨੇ ਮਤਲਬ ਕੁਝ ਨਾ ਕੁਝ ਇਸ਼ਾਰੇ ਸੰਕੇਤ ਇਹ ਦਿੱਤੇ ਨੇ ਕਿ ਭਾਈ ਹਾਂ, ਉਹ ਕਹਿੰਦੇ ਜੇਕਰ ਮੈਨੂੰ ਮੁੱਖ ਮੰਤਰੀ ਦੇ ਚਿਹਰੇ ਤੌਰ ਤੇ ਪੰਜਾਬ ਦੇ ਵਿੱਚ ਚੋਣ ਲੜੀ ਜਾਊ ਤਾਂ ਮੈਂ ਕਿਉਂ ਨਹੀਂ ਲੜੂੰਗਾ, ਲੜਨਗੇ।
ਅੱਛਾ, ਇਹਦੇ ਵਿੱਚ ਇੱਕ ਗੱਲ ਹੋਰ ਸੀ ਬਈ, ਜਿਵੇਂ ਉਹ ਇਲੈਕਸ਼ਨ ਚੱਲ ਰਿਹਾ ਸੀ ਆ ਲੋਕ ਸਭਾ ਦਾ, ਉਹ ਬੜੀਆਂ ਥਾਪੀਆਂ ਮਾਰਦੇ ਕਿਸਾਨਾਂ ਨੂੰ ਜਿਵੇਂ ਬੋਲਿਆ, ਫਿਰ ਉਹਨਾਂ ਨੂੰ ਕਿਤੇ ਨਾ ਕਿਤੇ ਲੱਗਦਾ ਹੀ ਸੀ ਕੋਈ ਗੱਲ ਨਹੀਂ, ਤਾਂ ਬੀਜੇਪੀ ਸਾਰਾ ਕੁਝ ਦੇਖ ਰਹੀ ਸੀ, ਪਰ ਉਹ ਥਾਪੀਆਂ ਮੈਨੂੰ ਲੱਗਦਾ ਇਸ ਕਰਕੇ ਮਾਰੇ ਸੀ ਵੀ ਮੰਤਰੀ ਤਾਂ ਪਏ ਆ, ਕੋਈ ਨਹੀਂ ਜਿੰਨਾ ਕਰਨਾ ਕਰ ਲਓ,
ਹੂੰ ਥਾਪੀਆਂ ਇਸ ਕਰਕੇ ਵੀ ਵੱਜ ਰਹੀਆਂ ਸੀ ਕਿਉਂਕਿ ਹਾਂ ਤੁਹਾਡੇ ਵਾਲੀ ਗੱਲ ਆ ਕਿ ਬਾਕੀ ਵੱਡੀ ਗੱਲ ਇਹ ਵੀ ਸੀ ਉਹਨਾਂ ਨੂੰ ਪਤਾ ਸੀ ਕਿ ਬੀਜੇਪੀ ਹਿੱਕ ਥਾਪੜ ਰਹੀ ਹੈ, ਬੀਜੇਪੀ ਹਾਰੇ ਮਤਲਬ ਇਹਦੇ 'ਚ ਤਾਂ ਹੁਣ ਅੱਜ ਦੀ ਜੇਕਰ ਤੁਸੀਂ ਮੰਤਰੀ ਲਿਸਟ ਦੇਖੋ ਤਾਂ ਇਹ ਤਾਂ ਹੈ ਨਹੀਂ ਕਿ ਹਰ ਇੱਕ ਜਿੱਤ ਕੇ ਜਾਂਦਾ, ਤਾਂ ਮਤਲਬ ਹਾਰਿਆ ਹੋਏ ਨੂੰ ਵੀ ਮੰਤਰੀਸ਼ਿਪ ਜਿਹੜੀ ਹੈਗੀ ਆ ਉਹ ਮਿਲੀ ਆ, ਹਾਰਿਆ ਹੋਏ ਨੂੰ ਵੀ ਮੰਤਰੀ ਬਣਾ ਤਾ।
ਕਿਉਂਕਿ ਹਾਰਿਆ ਹੋਇਆਂ ਨੂੰ ਮੰਤਰੀ ਬਣਾਉਂਦੀ ਹੈ ਬੀਜੇਪੀ। ਹਾਂ ਹਾਂ। ਹੂੰ ਹੂੰ
ਮਤਲਬ ਵੱਡੀ ਗੱਲ ਇਹ ਹੈ ਨਾ ਕਿ ਰਵਨੀਤ ਬਿੱਟੂ ਇਹ ਵੀ ਕਹਿੰਦੇ ਨਜ਼ਰ ਆਏ, ਰਵਨੀਤ ਬਿੱਟੂ ਕਹਿੰਦੇ ਨੇ ਕਿ ਮੈਂ 27 ਤੱਕ ਗਰਾਊਂਡ ਸਾਫ਼ ਕਰਕੇ ਦੇਣਾ। ਭਾਵ ਇੱਕ ਚੀਜ਼ ਤਾਂ ਕਲੀਅਰ ਹੋ ਗਈ ਕਿ 24 ਦੇ ਲਈ ਤਾਂ ਬੀਜੇਪੀ 24 ਦੇ ਵਿੱਚ ਲੜ ਰਹੀ ਸੀ, ਸਿਰਫ ਵੋਟ ਪਰਸੈਂਟੇਜ ਦੇ ਲਈ ਲੜ ਰਹੀ ਸੀ।
ਵਧਾਉਣ ਲਈ।
ਤੇ ਇਹ ਵੀ ਨਹੀਂ ਕਿ ਬੀਜੇਪੀ ਦਾ ਕਹਿੰਦੇ ਨਾ ਕਿ ਬੀਜੇਪੀ ਦਾ ਯਾਰ ਪੰਜਾਬ ਦੀਆਂ 13 ਸੀਟਾਂ ਨਾਲ ਬੀਜੇਪੀ ਨੂੰ ਕੀ ਮਿਲਣਾ, ਪੰਜਾਬ ਦੀ 13 ਸੀਟ ਧਿਆਨ ਨਹੀਂ, ਬੀਜੇਪੀ ਦਾ ਧਿਆਨ ਪੂਰਾ ਸੀ।
ਹੂੰ ਹੂੰ
ਬੀਜੇਪੀ ਪੰਜਾਬ ਦੇ ਲਈ ਉਹਨਾਂ ਨੇ ਪੰਜਾਬ ਦੇ ਉੱਤੇ ਪੂਰਾ ਫੋਕਸ ਕੀਤਾ ਹੋਇਆ। ਤਾਂ ਇਹੀ ਹੈ ਕਿ ਜੇਕਰ ਅੱਜ ਉਹ ਤੀਜੇ ਨੰਬਰ ਦੀ ਪਾਰਟੀ ਬਣੀ, 18-19% ਵੋਟ ਉਹਨਾਂ ਦੀ ਜਿਹੜੀ ਹੋਈ ਆ, ਤਾਂ 27 ਦੇ ਵਿੱਚ ਤੁਸੀਂ ਮੰਨੋ ਜਾਂ ਨਾ ਮੰਨੋ ਉਹ ਵੋਟ ਵਧਣਗੇ, ਵੋਟ ਪਰਸੈਂਟੇਜ ਵਧੂਗੀ।
ਹੂੰ ਬਿਲਕੁਲ। ਹੂੰ ਹੂੰ ਬਦਲਣਗੇ।
ਤੇ ਇਹ ਵੀ ਹੋ ਸਕਦਾ ਜਿਹੜਾ ਪੁਰਾਣਾ 9 ਮਾਸ ਦਾ ਰਿਸ਼ਤਾ ਰਿਹਾ ਤੇ ਉਹ ਵੀ ਹੋ ਸਕਦਾ ਕਿ 27 ਤੱਕ ਜਾਂਦਿਆਂ ਜਾਂਦਿਆਂ ਇੱਕ ਹੋ ਜੇ, ਬੜਾ ਕੁਝ ਜਿਹੜਾ ਹੈਗਾ ਆ ਉਹ ਬਦਲਣ ਵਾਲਾ ਆ।
ਹੂੰ ਹੂੰ
ਤਾਂ ਇੱਥੇ ਗੱਲ ਇਹ ਹੈ ਨਾ ਕਿ ਬਿੱਟੂ ਨੂੰ ਕੇਂਦਰ ਦੇ ਵਿੱਚ ਮੰਤਰੀ ਦੇ ਤੌਰ ਤੇ ਬਿੱਟੂ ਨੂੰ ਪਦ ਮਿਲਣਾ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਲਈ ਇੱਕ ਮਤਲਬ ਜਿਵੇਂ ਕਹਿ ਦਈਏ ਕਿ ਥੋੜ੍ਹੀ ਜਿਹੀ ਨਿਰਾਸ਼ਾ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵਿੱਚ ਇਸ ਚੀਜ਼ ਦੀ ਜ਼ਰੂਰ ਆਈ ਹੋਣੀ।
ਹੂੰ
ਪਰ ਅੱਜ ਮੈਨੂੰ ਇੱਕ ਗੱਲ ravneet bittu ਦੀ ਜਿਹੜੀ ਆ ਉਹ ਜ਼ਰੂਰ ਚੰਗੀ ਲੱਗੀ। ਚਲੋ ਜੇ ਦੇਖੋ ਜੋ ਗੱਲਾਂ ਮਾੜੀਆਂ ਮਾੜੀਆਂ, ਜੋ ਚੰਗੀਆਂ ਉਹ ਚੰਗੀਆਂ, ਕਿਉਂਕਿ ਅੱਜ ਜਿੰਨਾ ਕੁ ਉਹਨਾਂ ਨੇ, ਹਾਲਾਂਕਿ ਹੋ ਸਕਦਾ ਖੁਸ਼ੀ-ਖੁਸ਼ੀ ਦੇ ਵਿੱਚ ਬਿਆਨ ਦਿੱਤੇ ਹੋਣ, ਜਿੰਨੇ ਬਿਆਨ ਦਿੱਤੇ ਨੇ ਉਹ ਕਹਿੰਦੇ ਨੇ ਕਿ ਠੀਕ ਆ ਮੈਨੂੰ ਮੰਤਰੀ ਬਣਾਤਾ, ਮੇਰਾ ਕਹਿੰਦੇ ਕਿਸੇ ਨਾਲ ਕੋਈ ਗਿਲਾ ਨਹੀਂ, ਸਾਰੀਆਂ ਪਾਰਟੀਆਂ ਨੂੰ ਮੈਂ ਨਾਲ ਲੈ ਕੇ ਚੱਲੂੰ, ਸਾਰਿਆਂ ਨੂੰ ਮੈਂ ਨਾਲ ਲੈ ਕੇ ਚੱਲੂੰ, ਕਹਿੰਦੇ ਕਿ ਮੈਂ ਪੰਜਾਬ ਦੀ ਬਿਹਤਰੀ ਦੇ ਲਈ ਕੰਮ ਕਰਨਾ।
ਹੂੰ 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 ਹੂੰ
ਹੁਣ ਮੈਂ ਕਹਿਣਾ ਵੀ ਇੱਕ ਚੀਜ਼ ਹੁੰਦੀ ਹੈ ਨਾ ਕਿ ਪਰਦਾ ਵੀ ਉਤਰ ਜਾਣਾ 5-4 ਸਾਲਾਂ ਦੇ ਵਿੱਚ, ਕਿਉਂਕਿ ਉਹਨਾਂ ਨੇ ਅੱਜ ਬੜੇ ਵੱਡੇ ਵੱਡੇ ਵਾਅਦੇ ਕਰਤੇ।
ਹੂੰ
ਅੱਜ ਸਹੁੰ ਚੁੱਕਣ ਤੋਂ ਪਹਿਲਾਂ ਬੜੇ ਵੱਡੇ ਵੱਡੇ ਵਾਅਦੇ ਉਹਨਾਂ ਨੇ ਕਰਤੇ। ਹੁਣ ਇਹ ਵੀ ਪਤਾ ਲੱਗ ਜੂ ਕਿ ਭਾਈ ਹੁਣ ਤੁਹਾਨੂੰ ਪੰਜਾਬ ਦੇ ਲਈ ਮਿਲਿਆ। ਇੱਕ ਗੱਲ ਹੋਰ ਵੀ ਦੇਖੋ ਨਾ, ਰਵਨੀਤ ਬਿੱਟੂ ਤੇ ਭਗਵੰਤ ਸਿੰਘ ਮਾਨ ਦੀ ਯਾਰੀ ਵੀ ਬੜੀ ਤਕੜੀ ਹੈ, ਇਹਨੂੰ ਵੀ ਨਕਾਰਿਆ ਨਹੀਂ ਜਾ ਸਕਦਾ।
ਹੂੰ ਉਹ ਆ ਕਈ ਵਾਰ ਕਿਹਾ।
ਉਹ ਆਪ ਵੀ ਕਹਿੰਦੇ ਨੇ ਤੇ ਪਾਰਲੀਮੈਂਟ ਦੇ ਵਿੱਚ ਬੈਠੇ ਹੱਸਦੇ ਬੜੀ ਵਾਰੀ ਤੁਹਾਡੇ ਨਜ਼ਰ ਆਏ ਨੇ।
ਹੂੰ ਹੂੰ
ਤਾਂ ਕਿਉਂਕਿ ਤੁਸੀਂ ਰਵਨੀਤ ਬਿੱਟੂ ਦੇ ਮੂੰਹੋਂ ਕਦੇ ਸੀਐਮ ਭਗਵੰਤ ਸਿੰਘ ਮਾਨ ਦੇ ਖਿਲਾਫ ਕੋਈ ਸ਼ਬਦ ਕੋਈ ਬਹੁਤਾ ਜ਼ਿਆਦਾ ਨਹੀਂ ਸੁਣਿਆ ਹੋਣਾ, ਜਿਸ ਕਦਰ ਉਹ ਕਾਂਗਰਸ ਦੇ ਲਈ ਬੋਲਦੇ ਰਹੇ ਨੇ।
ਬਿਲਕੁਲ।
ਜਿਵੇਂ ਹੁਣ ਅੱਜ ਦੀ ਗੱਲ ਵੀ ਆ, ਉਹ ਕਹਿੰਦੇ ਨੇ ਕਿ ਕਹਿੰਦੇ ਸੀ ਕਿ ਮੈਂ ਕਾਂਗਰਸ ਦੇ ਵਿੱਚ ਕਠਪੁਤਲੀ ਦੀ ਤਰ੍ਹਾਂ ਸੀ, ਮੈਂ ਉੱਥੇ ਕੋਈ ਕੰਮ ਨਹੀਂ ਕਰ ਸਕਿਆ, ਮੈਂ ਮੈਂਬਰ ਆਫ ਪਾਰਲੀਮੈਂਟ ਬਣਿਆ ਪਰ ਮੇਰੇ ਤੋਂ ਉੱਥੇ ਕੰਮ ਨਹੀਂ ਹੋਇਆ ਤੇ ਇੱਥੇ ਆ ਕੇ ਮੈਂ ਹੁਣ ਕੁਛ ਨਾ ਕੁਛ ਕਰ ਸਕੂੰਗਾ।
ਹੂੰ
ਤਾਂ ਇਹੀ ਨਾ ਕਿ ਹੁਣ ਦੇਖਣਾ ਹੋਊਗਾ ਕਿ ਉਹ ਯਾਰੀ ਜਿਹੜੀ ਆ ਉਹ ਵਰਤੀ ਵੀ ਜਾਂਦੀ ਆ ਕਿ ਪੰਜਾਬ ਦੇ ਲਈ ਕੋਈ ਨਾ ਕੋਈ ਕੰਮ ਜਿਹੜਾ ਹੈਗਾ ਉਹ ਕਰਦੇ ਨਜ਼ਰ ਆਉਣਗੇ, ਜਾਂ ਜਿਹੜੇ ਫੰਡਾਂ ਦੀ ਗੱਲ ਭਗਵੰਤ ਸਿੰਘ ਮਾਨ ਕਰਦੇ ਨੇ, ਜਿਹੜੇ ਪੈਸੇ ਦੀ ਗੱਲ ਭਗਵੰਤ ਸਿੰਘ ਮਾਨ ਕਰਦੇ ਨੇ ਕਿ ਭਾਈ ਇਹ ਪੈਸਾ ਕੇਂਦਰ ਦੇ ਵਿੱਚ ਅੜਿਆ ਹੋਇਆ, ਤਾਂ ਹੁਣ ਪੰਜਾਬ ਦੇ ਲਈ ਉਹ ਜਦੋਂ ਮੰਤਰੀ ਬਣ ਕੇ ਜਾਂਦੇ ਨੇ ਕਿ ਉਹ ਚੀਜ਼ਾਂ ਜਿਹੜੀਆਂ ਸਾਰੀਆਂ ਨੂੰ ਨਿਪਟਾਉਣਗੇ। ਹੁਣ ਅੱਜ ਤਾਂ ਅੰਮ੍ਰਿਤਪਾਲ ਦੀ ਗੱਲ ਵੀ ਕਰਦੇ ਨਜ਼ਰ ਆਏ, ਅੱਜ ਤਾਂ ਕਿਸਾਨਾਂ ਦੀ ਗੱਲ ਵੀ ਕਰਦੇ ਨਜ਼ਰ ਆਏ, ਅੱਜ ਤਾਂ ਬੜੇ ਮੁੱਦਿਆਂ ਦੀ ਗੱਲ ਕਰਦੇ ਨਜ਼ਰ ਆਏ ਕਿ ਇਹ ਸਾਰੇ ਮੁੱਦੇ ਮੈਂ ਜਾ ਕੇ ਕੇਂਦਰ ਦੇ ਵਿੱਚ ਹੱਲ ਕਰਵਾਉਂਗਾ।
ਹੂੰ ਹੂੰ
ਹੁਣ ਕਦੋਂ ਤੱਕ ਹੱਲ ਹੁੰਦੇ ਨੇ, ਕਿਵੇਂ ਹੱਲ ਹੁੰਦੇ ਨੇ?
ਅੱਛਾ, ਇਹਦੇ 'ਚ ਕਿਵੇਂ ਦੇਖਦੇ ਹੋ ਬਾਈ ਵੀ ਕਾਫੀ ਲੋਕ ਇੱਥੇ 13 ਬੰਦੇ ਉਹਨਾਂ ਨੇ ਇਲੈਕਸ਼ਨ ਲੜੇ, ਪਰ ਰਵਨੀਤ ਬਿੱਟੂ ਤੇ ਗੁਨਾਹ ਕਿਉਂ ਪਿਆ? ਇਹ ਵੀ ਸਵਾਲ ਉੱਠਦਾ ਨਾ ਲੋਕਾਂ 'ਚ, ਕਹਿੰਦੇ ਯਾਰ ਵੀ ਉਹਨੂੰ ਕਿਉਂ ਬਣਾਇਆ?
ਤੁਸੀਂ ਨਾ ਹੁਣ ਜੇ ਜਿੰਨੇ ਬੰਦੇ ਇੱਥੋਂ ਲੜੇ ਨੇ ਉਹਨਾਂ ਦੀ ਸਾਰਿਆਂ ਦੀ ਜੇਕਰ ਸੂਚੀ ਦੇਖੋ, ਲਿਸਟ ਦੇਖੋ, ਤਾਂ ਹਾਲਾਂਕਿ ਜੇ ਆਪਾਂ ਦੇਖੀਏ ਹੱਕਦਾਰ ਦੇ ਤੌਰ ਤੇ ਤਾਂ ਪਟਿਆਲਾ ਮਹਿਲਾਂ ਦਾ ਪਰਿਵਾਰ, ਮਹਾਰਾਣੀ ਪਰਨੀਤ ਕੌਰ ਜਿਹੜੇ ਆ ਉਹ ਵੀ ਸੀ।
ਹੂੰ ਹੂੰ
ਪਰ ਇੱਕ ਇਹ ਵੀ ਹੈ ਨਾ ਕਿ ਰਵਨੀਤ ਬਿੱਟੂ ਨੂੰ ਮਤਲਬ ਚਿਹਰੇ ਦੇ ਤੌਰ ਤੇ ਜੇਕਰ ਦੇਖਿਆ ਜਾਵੇ, ਚਿਹਰੇ ਇੱਕ ਤਾਂ ਇਸ ਚੀਜ਼ ਦੀ ਸਿੰਪਥੀ ਵੀ ਉਹਨਾਂ ਨੂੰ ਮਿਲ ਸਕਦੀ ਹੈ ਨਾ ਕਿ ਭਾਈ ਪਰਿਵਾਰ ਨੂੰ ਇਹਨਾਂ ਨੂੰ ਮਤਲਬ ਉਹ ਜੋ ਚੀਜ਼ਾਂ ਉਹ ਆਖਦੇ ਨੇ ਕਿ ਭਾਈ ਜੇਕਰ ਪੰਜਾਬ ਦੇ ਵਿੱਚ ਸੁੱਖ ਸ਼ਾਂਤੀ ਲਿਆਂਦੀ, ਪੰਜਾਬ ਦੇ ਵਿੱਚ ਅੱਤਵਾਦ ਖਤਮ ਕੀਤਾ ਤਾਂ ਉਹ ਸਾਡੇ ਪਰਿਵਾਰ ਨੇ ਕੀਤਾ, ਸ਼ਹੀਦੀ ਦਿੱਤੀ ਤਾਂ ਮੇਰੇ ਦਾਦਾ ਜੀ ਨੇ ਸ਼ਹੀਦੀ ਦਿੱਤੀ, ਅਸੀਂ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਲਿਆਂਦੀ।
ਹੂੰ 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 ਹੂੰ
ਤਾਂ ਮਤਲਬ ਬੀਜੇਪੀ ਤਾਂ ਬੜੇ ਫੈਕਟਰ ਦੇਖ ਕੇ ਚੱਲੂਗੀ ਨਾ, ਬਹੁਤ ਫੈਕਟਰ ਆ ਜਿਹੜੇ ਬੀਜੇਪੀ ਨੇ ਦੇਖ ਕੇ ਚੱਲਣੇ ਆ ਵੀ।
ਹੂੰ ਹੂੰ
ਤਾਂ ਮਤਲਬ ਮੇਨ ਗੱਲ ਕੀ ਆ ਕਿ ਜਿਹੜੀ ਹਿੰਦੂ ਵੋਟ ਆ ਉਹਦੇ ਉੱਪਰ ਬੀਜੇਪੀ ਨੇ ਬੜਾ ਇਸ ਵੇਲੇ ਜਿਹੜਾ ਹੈਗਾ ਆ ਉਹ ਧਿਆਨ ਕੇਂਦਰਿਤ ਕਰਨਾ ਆ ਕਿ ਕਿਸ ਤਰ੍ਹਾਂ ਦੇ ਨਾਲ ਅਸੀਂ ਜੋ ਆਸੇ-ਪਾਸੇ ਖਿੰਡੀ ਹੋਈ ਵੋਟ ਆ ਉਹਨੂੰ ਕਿਸ ਤਰ੍ਹਾਂ ਦੇ ਨਾਲ ਆਪਦੇ ਹੱਕ ਦੇ ਵਿੱਚ ਕੀਤਾ ਜਾਵੇ, ਆਪਦੇ ਪੱਖ ਦੇ ਵਿੱਚ ਕੀਤਾ ਜਾਵੇ।
ਹੂੰ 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 ਬਿਲਕੁਲ।
ਤੁਸੀਂ ਦੇਖੋ ਕਿ ਉਹ ਗੱਲਾਂ ਜਿਹੜੀਆਂ ਗੱਲਾਂ ਬੀਜੇਪੀ ਦੇ ਪੱਖ ਦੇ ਵਿੱਚ ਢੁੱਕਦੀਆਂ ਨੇ, ਉਹਨਾਂ ਵੋਟਰਾਂ ਦੇ ਪੱਖ ਦੇ ਵਿੱਚ ਢੁੱਕਦੀਆਂ ਨੇ, ਉਹ ਗੱਲਾਂ ਰਵਨੀਤ ਬਿੱਟੂ ਸਪਸ਼ਟ ਤੌਰ ਤੇ ਕਰਦੇ ਨਜ਼ਰ ਆਉਂਦੇ ਨੇ।
ਹੂੰ ਹੂੰ
ਹੁਣ ਤੁਸੀਂ 13 ਚਿਹਰਿਆਂ ਦੀ ਗੱਲ ਕਰੀਏ, ਉਹਨਾਂ 13 ਚਿਹਰਿਆਂ ਦੇ ਉੱਪਰ ਨਜ਼ਰ ਮਾਰ ਲਓ, ਜਿਸ ਤਰ੍ਹਾਂ ਦੇ ਸਪੀਕਰ ਰਵਨੀਤ ਬਿੱਟੂ ਨੇ, ਮੈਨੂੰ ਲੱਗਦਾ ਤੁਹਾਨੂੰ ਉਸ ਤਰ੍ਹਾਂ ਦੇ ਸਪੀਕਰ ਉਹਨਾਂ 13 ਚਿਹਰਿਆਂ ਦੇ ਵਿੱਚੋਂ ਕੋਈ ਵੀ ਨਹੀਂ ਮਿਲਣੇ, ਨਹੀਂ ਮਿਲਣੇ ਨਾ।
ਹੂੰ ਹੂੰ ਨਹੀਂ ਹੈਗੇ। ਹੂੰ
ਤਾਂ ਫਿਰ ਇੱਕ ਇਹ ਵੀ ਹੈ ਨਾ ਕਿ ਇੱਕ ਸਿੱਖ ਚਿਹਰੇ ਦੇ ਤੌਰ ਤੇ ਵੀ ਤਾਂ ਇਹ ਹੈ ਨਾ ਕਿ ਪੰਜਾਬ ਦੇ ਵਿੱਚ ਇਹ ਵੀ ਗੱਲ ਜਿਹੜੀ ਉੱਠਦੀ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਭਾਈ ਸਿੱਖ ਪੰਜਾਬ ਦਾ ਮੁੱਖ ਮੰਤਰੀ ਹੋਣਾ ਚਾਹੀਦਾ, ਇੱਕ ਸਿੱਖ ਚਿਹਰਾ ਪੰਜਾਬ ਦਾ ਮੁੱਖ ਮੰਤਰੀ ਹੋਣਾ ਚਾਹੀਦਾ।
ਹੂੰ ਹੂੰ
ਹਾਲਾਂਕਿ ਮੁੱਖ ਮੰਤਰੀ ਬਣਾਉਂਦੇ ਨੇ, ਨਹੀਂ ਬਣਾਉਂਦੇ, ਉਹਨਾਂ ਦੇ ਚਿਹਰੇ ਤੌਰ ਤੇ ਚੋਣ ਲੜੀ ਜਾਂਦੀ ਆ ਜਾਂ ਨਹੀਂ ਲੜੀ ਜਾਂਦੀ, ਪਰ ਉਹ ਗੱਲ ਵੱਖਰੀ ਆ। ਹਾਂ, ਇੱਕ ਗੱਲ ਜ਼ਰੂਰ ਆ ਕਿ ਜੇਕਰ ਉਹ ਮੰਤਰੀ ਬਣਾਏ ਨੇ ਤਾਂ ਇੱਕ ਤਸਵੀਰ ਜ਼ਰੂਰ ਹੁਣ ਸੈੱਟ ਹੋ ਗਈ ਆ ਕਿ ਭਾਈ ਬੀਜੇਪੀ ਮੁੱਖ ਮੰਤਰੀ ਦੇ ਤੌਰ ਤੇ ਰਵਨੀਤ ਬਿੱਟੂ ਦੇ ਬਈ ਐਜ਼ ਆ ਮੁੱਖ ਮੰਤਰੀ ਤੌਰ ਤੇ ਰਵਨੀਤ ਬਿੱਟੂ ਦੇ ਚਿਹਰੇ ਤੇ ਚੋਣ ਜਿਹੜੀ ਹੈਗੀ ਆ ਉਹ ਲੜ ਸਕਦੇ। ਜਿਵੇਂ ਉਹ ਵੀ ਕਹਿੰਦੇ ਨੇ ਕਿ ਮੈਂ 27 ਦੇ ਵਿੱਚ ਗਰਾਊਂਡ ਕਲੀਅਰ ਕਰਕੇ ਦੇਣਾ।
ਕਹਿਣ ਦਾ ਭਾਵ ਵੜਿੰਗ ਸਾਹਿਬ ਤੋਂ ਕੱਦ ਉਹਨਾਂ ਦਾ ਵਧਾ ਤਾ, ਵੱਡਾ ਕਰਤਾ,
ਦੇਖੋ, ਕੱਦ ਵਧਣਾ ਨਾ ਵਧਣਾ ਇਹ ਤਾਂ ਲੋਕਾਂ ਦੇ, ਹਾਂ ਇੱਕ ਉਹੀ ਨਾ, ਇਹ ਵਧਣਾ ਨਾ ਵਧਣਾ ਇਹ ਤਾਂ ਮਤਲਬ ਲੋਕ ਦੱਸਦੇ ਹੁੰਦੇ ਨੇ, ਤਾਂ ਲੋਕਾਂ ਦੇ ਹੱਥ ਹੁੰਦੀ ਹੈ ਕਿ ਕੱਦ ਵਧ ਰਿਹਾ ਜਾਂ ਨਹੀਂ ਵਧ ਰਿਹਾ, ਇਹ ਬਾਕੀ ਇਹ ਵੋਟਾਂ ਵੇਲੇ ਪਤਾ ਲੱਗਦਾ ਹੈ, ਹਨਾ।
ਕਿਉਂਕਿ ਇੱਕ ਐਮਪੀ ਦੀ ਤਾਂ ਇੱਕ ਲਿਮੀਟੇਸ਼ਨ ਹੁੰਦੀ ਹੈ। ਹੂੰ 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 ਹੂੰ
ਹਾਂ, ਜੇਕਰ ਤੁਸੀਂ ਇਹ ਤੌਰ ਤੇ ਮੰਨੋ ਵੀ ਅਹੁਦਿਆਂ ਦੇ ਤੌਰ ਤੇ, ਕਿਉਂਕਿ ਹਾਲੇ ਤੱਕ ਅਮਰਿੰਦਰ ਸਿੰਘ ਰਾਜਾ ਵੜਿੰਗ ਕੇਂਦਰ ਦੇ ਵਿੱਚ ਨਹੀਂ ਪਹੁੰਚੇ, ਤੇ ਮੈਨੂੰ ਇਹ ਲੱਗਦਾ ਸੀ ਵੀ ਕਿਉਂਕਿ ਪਹਿਲਾਂ ਨਾ ਬੈਠੇ ਮੈਂ ਵੀ ਸੋਚਦਾ ਸੀ ਵੀ ਜੇਕਰ ਇੰਡੀਆ ਅਲਾਇੰਸ ਦੀ ਬਣਦੀ ਹੈ ਤਾਂ ਮੈਨੂੰ ਇਹ ਲੱਗਦਾ ਸੀ ਕਿ ਸ਼ਾਇਦ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਕੇਂਦਰ ਦੇ ਵਿੱਚ ਜ਼ਰੂਰ ਹੋਣਾ ਸੀ, ਹੋ ਸਕਦਾ ਸੀ ਕਿ ਹੁੰਦੇ ਤਾਂ, ਪਰ ਹੁਣ ਤਾਂ ਹਾਂ ਉਸ ਤੌਰ ਤੇ ਮੰਨੀਏ ਕਿ ਕੱਦ, ਤਾਂ ਉਸ ਤੌਰ ਤੇ ਕੱਦ ਜਿਹੜਾ ਹੈਗਾ ਜ਼ਰੂਰ ਵਧਾਇਆ।
ਹੂੰ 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 ਬਿਲਕੁਲ।
ਪਰ ਇੱਕ ਚੀਜ਼ ਆ ਕਿ 27 ਦੀ ਚੋਣ ਐਤਕੀ ਕਿਸੇ ਪਾਰਟੀ ਦੇ ਲਈ ਆਸਾਨ ਨਹੀਂ ਹੋਣ ਵਾਲੀ।
ਹੂੰ
24 ਨੇ ਬੜੇ ਸਮੀਕਰਨ ਪੰਜਾਬ ਦੀ ਸਿਆਸਤ ਦੇ ਚੇਂਜ ਕੀਤੇ ਆ, 26 ਆਉਂਦੇ ਆਉਂਦਿਆਂ ਬਹੁਤ ਕੁਝ ਚੇਂਜ ਹੋ ਜਾਣਾ, 27 ਆਉਂਦੇ ਆਉਂਦਿਆਂ ਆ ਬੀਜੇਪੀ ਇੱਕ ਵੱਡੀ ਤੀਜੀ ਪਾਰਟੀ ਬਣ ਗਈ ਆ।
ਹੂੰ ਬਣ ਗਈ।
ਵੱਡੀ ਪਾਰਟੀ ਦੇ ਤੌਰ ਤੇ ਪੰਜਾਬ ਦੇ ਵਿੱਚ ਬੀਜੇਪੀ ਉੱਭਰੂਗੀ, ਇਹਦੇ 'ਚ ਕੋਈ ਸ਼ੱਕ ਨਹੀਂ।
ਹੂੰ
ਜੋ ਲੜਾਈ ਬੀਜੇਪੀ ਨੇ ਸੋਚ ਕੇ, ਜਿਹੜੀ ਸੋਚ ਦੇ ਨਾਲ ਬੀਜੇਪੀ ਲੜੀ ਸੀ ਪੰਜਾਬ ਦੇ ਵਿੱਚ, ਮੈਨੂੰ ਲੱਗਦਾ ਬੀਜੇਪੀ ਕਿਤੇ ਨਾ ਕਿਤੇ ਉਸ ਸੋਚ ਦੇ ਵਿੱਚ ਕਾਮਯਾਬ ਹੋ ਗਿਆ, ਭਾਵੇਂ ਉਹਨਾਂ ਦਾ ਇੱਕ ਵੀ ਐਮਪੀ ਮੈਂਬਰ ਆਫ ਪਾਰਲੀਮੈਂਟ ਨਹੀਂ ਜਿੱਤਿਆ, ਠੀਕ ਹੈ, ਪਰ ਤੀਜੀ ਪਾਰਟੀ ਬਣ ਜਾਣਾ ਤੇ ਪੰਜਾਬ ਦੀ ਪੰਥਕ ਪਾਰਟੀ ਕਹਾਉਣ ਵਾਲੀ ਨੂੰ ਪੰਜਾਬ ਦਰਦੀ ਪਾਰਟੀ ਕਹਾਉਣ ਵਾਲੀ, ਖੇਤਰੀ ਪਾਰਟੀ ਕਹਾਉਣ ਵਾਲੀ ਥੱਲੇ ਖਿਸਕ ਜਾਣਾ, ਦੇਖੋ ਇਹ ਪਰਿਵਾਰ ਦੇ, ਮੈਂ ਬਾਦਲ ਪਰਿਵਾਰ ਦੀ ਗੱਲ ਨਹੀਂ ਕਰਦਾ, ਬਾਦਲ ਪਰ ਪਰਿਵਾਰ ਦੇ ਲਈ ਕਿੰਨਾ ਚੰਗਾ ਕਿੰਨਾ ਗਲਤ ਆ ਉਹ ਤਾਂ ਉਹ ਖੁਦ ਜਾਣਦੇ ਨੇ, ਪਰ ਪੰਜਾਬ ਕਿਸੇ ਵੀ ਖਿੱਤੇ ਦੇ ਲਈ, ਮੈਂ ਇਕੱਲੇ ਪੰਜਾਬ ਦੀ ਗੱਲ ਨਹੀਂ ਕਰਦਾ, ਮੈਂ ਸਾਰੇ ਖਿੱਤਿਆਂ ਦੀ, ਸਾਰੇ ਖੇਤਰ ਦੀ, ਰਾਜ ਦੀ ਗੱਲ, ਸਾਰੇ ਰਾਜਾਂ ਦੀ ਗੱਲ ਕਰਦਾ।
ਹੂੰ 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 ਬਿਲਕੁਲ। ਹੂੰ
ਕਿਸੇ ਵੀ ਖਿੱਤੇ ਦੇ ਲਈ ਖੇਤਰੀ ਪਾਰਟੀ ਦਾ ਖਿਸਕ ਜਾਣਾ, ਖੇਤਰੀ ਪਾਰਟੀ ਦਾ ਹੇਠਲੇ ਪੱਧਰ ਤੇ ਚਲਿਆ ਜਾਣਾ, ਉਸ ਤੋਂ ਬਾਅਦ ਉਸ ਤੇ ਲੀਡਰਾਂ ਦੇ ਦੋ ਫਾੜੀ ਦੇ ਬਿਆਨ ਆ ਜਾਣੇ, ਉਸ ਪਾਰਟੀ, ਉਸ ਖਿੱਤੇ ਦੇ ਲਈ, ਉਸ ਸਟੇਟ ਦੇ ਲਈ ਕੋਈ ਬਹੁਤੀ ਚੰਗੀ ਗੱਲ ਨਹੀਂ ਹੁੰਦੀ।
ਹੂੰ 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 ਹੂੰ
ਪਰਿਵਾਰਵਾਦ ਆ ਕੀ ਆ, ਉਹ ਚੀਜ਼ਾਂ ਵੱਖਰੀਆਂ, ਪਰ ਇੱਕ ਖੇਤਰੀ ਪਾਰਟੀ ਦਾ ਖਿਸਕ ਜਾਣਾ ਕੋਈ ਬਹੁਤੀ ਚੰਗੀ ਗੱਲ ਜਿਹੜੀ ਆ ਉਹ ਨਹੀਂ ਹੁੰਦੀ। ਹਾਂ, ਪਰ ਬੀਜੇਪੀ ਜੋ ਖੇਡ ਖੇਡਣਾ ਚਾਹੁੰਦੀ ਸੀ, ਬੀਜੇਪੀ ਉਹ ਆਪਦਾ ਕੰਮ ਜਿਹੜਾ ਕਰਤੀ ਆ। ਰਵਨੀਤ ਬਿੱਟੂ ਨੇ ਬੜੇ ਵਾਅਦੇ ਕੀਤੇ ਆ, ਦੇਖਾਂਗੇ, ਕਿਉਂਕਿ ਵਾਅਦੇ ਤਾਂ ਵਾਅਦਿਆਂ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ।
ਹੂੰ
ਲੀਡਰ ਬੜੇ ਵਾਅਦੇ ਕਰਦੇ ਆ, ਪਰ ਉਹ ਵਾਅਦਿਆਂ ਤੇ ਖਰੇ ਕਿੰਨੇ ਕੁ ਉਤਰਦੇ ਆ। ਆਉਂਦੇ 5 ਸਾਲਾਂ ਦੇ ਵਿੱਚ, 4 ਸਾਲਾਂ ਦੇ ਵਿੱਚ ਪੰਜਾਬ ਦੇ ਲਈ ਕੁਛ ਨਾ ਕੁਛ ਕਰਦੇ ਆ।
ਹੂੰ
ਪਰ ਇੱਕ <coughs> ਸੌਰੀ, ਇੱਕ ravneetbittu ਦੇ ਲਈ ਜਿਹੜਾ ਹੈਗਾ ਆ ਉਹ ਇੱਕ ਇਹ ਵੀ ਹਉਮੈ ਦਾ ਸਵਾਲ ਵੀ ਬਣ ਜਾਣਾ ਨਾ ਕਿ ਤੁਸੀਂ ਇਹ ਦੇਖੋ ਨਾ ਕਿ ਜੇਕਰ ਲੁਧਿਆਣੇ ਤੋਂ ਇੱਕ ਹਾਰਿਆ ਹੋਇਆ ਐਮਪੀ ਇੱਕ ਜਿੱਤੇ ਹੋਏ ਐਮਪੀ ਤੋਂ ਵਧੇਰੇ ਕੰਮ ਕਰਵਾ ਗਿਆ, ਚੜ੍ਹਤ ਕਿਹਦੀ ਹੋ ਗਈ, ਹਾਰੇ ਹੋਏ ਦੀ ਕਿ ਜਿੱਤੇ ਹੋਏ ਦੀ?
ਹੂੰ ਹੂੰ ਬਿਲਕੁਲ। ਹੂੰ ਬਿਲਕੁਲ। ਬਿੱਟੂ ਹੂੰ, ਹਾਰੇ
ਤਾਂ ਫਿਰ ਲੋਕ ਤਾਂ ਸੁਭਾਵਿਕ ਤੌਰ ਤੇ ਫਿਰ ਇਹੀ ਸੋਚਣਗੇ ਕਿ ਯਾਰ ਇਹਨੂੰ ਕਿਉਂ ਵੋਟਾਂ ਪਾਉਣੀਆਂ, ਆਪਾਂ ਇਹਨੂੰ ਵੋਟਾਂ ਪਾਈਏ।
ਇਹਨੂੰ ਪਾਈ।
ਤੇ ਜੇ ਇਸ ਤੋਂ ਬਾਅਦ ਰਵਨੀਤ ਬਿੱਟੂ ਜਿਹੜੇ ਨੇ ਲੁਧਿਆਣੇ ਦੇ ਵਿੱਚ, ਲੁਧਿਆਣੇ ਦੇ ਐਮਪੀ ਤੋਂ, ਮੈਂਬਰ ਆਫ ਪਾਰਲੀਮੈਂਟ ਤੋਂ ਉੱਥੇ ਰਹਿ ਕੇ ਕੰਮ ਕਰਵਾਉਣ ਦੇ ਵਿੱਚ, ਸਾਰਾ ਕੁਝ ਕਰਨ ਦੇ ਵਿੱਚ ਆਪਣਾ ਨਾਮ ਉਹਨਾਂ ਤੋਂ ਉੱਪਰ ਕਰ ਜਾਂਦੇ ਨੇ, ਤਾਂ ਰਵਨੀਤ ਬਿੱਟੂ ਦੇ ਹੱਕ ਦੀ ਗੱਲ ਹੋਊ।
ਹੂੰ ਹੂੰ
ਰਵਨੀਤ ਬਿੱਟੂ ਦੇ ਲਈ ਇਹ ਚੀਜ਼ ਜਿਹੜੀ ਆ ਉਹ ਪਲੱਸ ਪੁਆਇੰਟ ਹੋਣਾ ਕਿ ਰਵਨੀਤ ਬਿੱਟੂ ਕਿੰਨਾ ਕੁ ਕੰਮ ਕਰਦੇ ਨੇ।
ਹੂੰ
ਪਰ ਆਪਸੀ ਤੌਰ ਤੇ ਚਾਹਣਗੇ ਜ਼ਰੂਰ, ਕਿਉਂਕਿ ਦੇਖੋ ਕਿਸੇ ਵੇਲੇ ਯੂਥ ਕਾਂਗਰਸ ਦੇ ਵਿੱਚ ਸੀ, ਪਰ ਅੱਜ ਦੀ ਗੱਲ ਕਰੀਏ ਤਾਂ ਸਿਆਸੀ ਵਿਰੋਧੀ ਨੇ।
ਹੂੰ
ਤੇ ਜਿਸ ਤਰ੍ਹਾਂ ਦੀਆਂ ਗੱਲਾਂ ਰਵਨੀਤ ਬਿੱਟੂ ਦੇ ਖਿਲਾਫ ਅਮਰਿੰਦਰ ਸਿੰਘ ਰਾਜਾ ਵੜਿੰਗ ਆਪਣੀ interview ਦੇ ਵਿੱਚ ਵੀ ਕਹਿੰਦੇ ਆਏ ਨੇ ਕਿ ਇੱਥੋਂ ਤੱਕ ਕਿਹਾ ਕਿ ਰਵਨੀਤ ਬਿੱਟੂ ਤੂੰ ਨਕਲਚੀ ਆ, ਰਵਨੀਤ ਬਿੱਟੂ ਤੈਨੂੰ ਕਿਸੇ ਸਿੱਖ ਨੇ ਵੋਟ ਨਹੀਂ ਪਾਉਣੀ।
ਹੂੰ ਹੂੰ ਹੂੰ
ਇਹ ਗੱਲਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਆਪਣੀ interview ਦੇ ਵਿੱਚ ਜਿਹੜੀਆਂ ਉਹ ਕਹੀਆਂ ਨੇ, ਇਹ ਸਾਰੀਆਂ ਗੱਲਾਂ ਕਹੀਆਂ, ਤਾਂ ਉਹ ਸਿਆਸੀ ਵਿਰੋਧੀ ਨੇ, ਉਹਨਾਂ ਗੱਲਾਂ ਦੀ ਟਸਲ, ਉਹ ਬੋਲ, ਉਹ ਬਿਆਨ, ਚਾਹੇ ਉਹ ਦਲ ਬਦਲੂ ਵਾਲੇ ਬਿਆਨ ਜਿਹੜੇ ਹੈਗੇ ਉਹ ਕਾਂਗਰਸ ਤੇ ਹੋਣ, ਚਾਹੇ ਕਾਂਗਰਸ ਦੇ ਕਿਸੇ ਵੱਡੇ ਲੀਡਰਾਂ ਦੇ ਹੋਣ, ਉਹ ਰਵਨੀਤ ਬਿੱਟੂ ਦੇ ਦਿਮਾਗ ਦੇ ਵਿੱਚ ਘਰ ਕਰੀ ਬੈਠੇ ਨੇ ਜਿਉਂਦੇ ਤਿਉਂ ਨੇ।
ਹੂੰ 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 ਹੂੰ
ਤਾਂ ਹੁਣ ਮੌਕਾ ਲੱਗਿਆ ਤਾਂ ਮੈਨੂੰ ਨਹੀਂ ਲੱਗਦਾ ਵੀ ਰਵਨੀਤ ਬਿੱਟੂ ਮੌਕਾ ਗਵਾਉਣਗੇ। ਤੇ ਉਹ ਆ ਕੋਈ ਨਾ ਕਹਿੰਦੇ ਨੇ ਜਿਵੇਂ ਕਹਿੰਦੇ ਵੀ ਹਾਰ ਕੇ ਜਿੱਤਣ ਵੱਲ ਨੂੰ ਬਾਜੀਗਰ ਕਹਿੰਦੇ ਆ, ਤੇ ਮੌਕੇ ਤੇ ਚੌਕਾ ਲਾਉਣ ਵੱਲ ਨੂੰ ਅਸਲ ਖਿਡਾਰੀ ਕਹਿੰਦੇ ਆ।
ਹੂੰ ਹੂੰ ਹੂੰ
ਹੁਣ ਗੇਮ ਤਾਂ ਬੀਜੇਪੀ ਨੇ ਖੇਡਤੀ ਆ, ਇਸ ਤੇ ਉਹ ਖਿਡਾਰੀ ਕਿੰਨਾ ਕੁ ਖਰਾ ਉਤਰਦਾ ਆ, ਜੋ ਗੇਮ ਬੀਜੇਪੀ ਨੇ ਸੋਚ ਕੇ ਖੇਡੀ ਆ ਉਹ ਤੇ ਕਿੰਨਾ ਖਰਾ ਉਤਰਦਾ, ਉਹ ਆਉਣ ਵਾਲਾ ਸਮਾਂ ਦੇਖੂਗਾ।
ਹੂੰ ਬਿਲਕੁਲ।
ਪਰ ਹਾਂ, ਇਹ ਜ਼ਰੂਰ ਆ ਕਿ 27 ਦੇ ਲਈ ਬੜਾ ਵੱਡਾ ਗਰਾਊਂਡ ਬੀਜੇਪੀ ਪੰਜਾਬ ਦੇ ਵਿੱਚ ਤਿਆਰ ਕਰ ਰਹੀ ਹੈ। ਇਹ ਵੀ ਹੋ ਸਕਦਾ ਕਿ ਰਵਨੀਤ ਬਿੱਟੂ ਨੂੰ ਮੁੱਖ ਮੰਤਰੀ ਦੇ ਚਿਹਰੇ ਦੇ ਤੌਰ ਤੇ 27 ਦੇ ਵਿੱਚ ਉਤਾਰਿਆ ਜਾਵੇ, ਜੇ ਨਾ ਉਤਾਰਿਆ ਵੀ ਜਾਵੇ, ਪਰ ਮੈਨੂੰ ਲੱਗਦਾ 27 ਤੱਕ ਕੰਮ ਤਾਂ ਜ਼ਰੂਰ ਰਵਨੀਤ ਬਿੱਟੂ ਨੂੰ ਮੋਹਰੀ ਤੌਰ ਤੇ ਮਨ ਰੱਖ ਕੇ ਜ਼ਰੂਰ ਕੀਤਾ ਜਾਊ। ਹਾਲਾਂਕਿ ਜਾਖੜ ਪਰਿਵਾਰ ਜਿਹੜਾ ਹੈਗਾ ਉਹ ਵੀ ਅੱਗੇ ਬੈਠਾ ਆ, ਕਿਉਂਕਿ ਪੰਜਾਬ ਪ੍ਰਧਾਨ ਨੇ ਸੁਨੀਲ ਜਾਖੜ। ਪਰ ਰਵਨੀਤ ਬਿੱਟੂ ਦੇ ਤੌਰ ਤੇ ਤਾਂ ਕੰਮ, ਰਵਨੀਤ ਬਿੱਟੂ ਦੇ ਚਿਹਰੇ ਨੂੰ ਮੂਹਰੇ ਰੱਖ ਕੇ ਕੰਮ ਪੰਜਾਬ ਦੇ ਵਿੱਚ ਬੀਜੇਪੀ ਵੱਡੇ ਪੱਧਰ ਤੇ ਜਿਹੜਾ ਉਹ ਕਰੂਗੀ।